ਜੀ ਡਾਕਟਰ ਸਾਹਿਬ, ਕੀ ਕਹਿਣਾ ਚਾਹੋਗੇ ਅੱਜ ਦੇ ਪ੍ਰੋਗਰਾਮ ਬਾਰੇ?
ਦੇਖੋ, ਅਸੀਂ ਹਰ ਸਾਲ ਆਉਂਦੇ ਹਾਂ ਬਾਬਾ ਮਹਾਰਾਜ ਸਿੰਘ ਜੀ ਨੂੰ ਨਮਨ ਕਰਨ ਔਰ ਆਜ਼ਾਦੀ ਦੀ ਲੜਾਈ ਦੇ ਜਿਹੜੇ ਪਹਿਲੇ ਘੁਲਾਟੀਆ, ਉਹਨਾਂ ਦੀ ਯਾਦ ਨੂੰ ਤਾਜ਼ਾ ਰੱਖਣ ਲਈ ਔਰ ਲੋਕਾਂ 'ਚ ਇਹ ਗੱਲ ਫੈਲਾਉਣ ਲਈ ਕਿ ਜਦੋਂ ਕਿਸੇ ਪਾਸੇ ਵੀ ਅੰਗਰੇਜ਼ਾਂ ਦੇ ਖਿਲਾਫ ਆਵਾਜ਼ ਨਹੀਂ ਉੱਠ ਰਹੀ ਸੀ, ਉਸ ਵਕਤ ਵੀ ਗੁਰੂ ਦੇ ਇੱਕ ਸਿੱਖ, ਧਰਮ ਨੂੰ ਮੰਨਣ ਵਾਲੇ, ਪਾਠ ਕਰਨ ਵਾਲੇ, ਲੰਗਰ ਦੀ ਸੇਵਾ ਕਰਨ ਵਾਲਿਆਂ ਨੇ ਉਹ ਇੱਕ ਜੰਗ ਛੇੜੀ ਔਰ ਸਿੰਗਾਪੁਰ ਚ ਫੜੇ ਗਏ ਔਰ ਫਿਰ ਜੇਲ੍ਹ 'ਚ ਤਸੀਹੇ ਦੇ ਕੇ ਉਹਨਾਂ ਨੂੰ ਰੱਖਿਆ ਗਿਆ ਔਰ ਆਖਿਰਕਾਰ ਉਹਨਾਂ ਦੀ ਜੇਲ੍ਹ 'ਚ ਉਹਨਾਂ ਦੀ ਸ਼ਹੀਦੀ ਹੋਈ। ਅਸੀਂ ਤਾਂ ਉਹਨਾਂ ਨੂੰ ਨਮਸਕਾਰ, ਨਮਨ ਕਰਨ ਆਏ ਆ ਕਿ ਤੁਹਾਡੇ 'ਚ ਕਿੰਨਾ ਹੌਸਲਾ ਹੋਊਗਾ, ਜਦੋਂ ਕੋਈ ਬਹੁਤ ਵੱਡੀ ਮੂਵਮੈਂਟ ਨਹੀਂ ਸੀ ਆਜ਼ਾਦੀ ਦੀ, ਉਦੋਂ ਵੀ ਆਵਾਜ਼ ਬੁਲੰਦ ਕੀਤੀ। ਮੈਂ ਸਮਝਦਾ ਆ ਜਿਹੜਾ ਪਿੰਡ ਆ, ਕਿਉਂ ਜੀ, ਰੱਬੋਂ ਉੱਚੀ, ਇਹ ਬੜੀ ਪਵਿੱਤਰ ਧਰਤੀ ਹੈ ਕਿ ਇੱਥੇ ਇਹੋ ਜਿਹੇ ਇੱਕ ਇਨਸਾਨ ਪੈਦਾ ਹੋਇਆ ਜਿਹਨੇ ਨਾਂ ਜਿਹਦਾ ਅੱਜ ਵੀ ਚੱਲ ਰਿਹਾ ਦੁਨੀਆ 'ਚ। ਔਰ ਇਹ ਇਕੱਲਾ ਹਿੰਦੁਸਤਾਨ 'ਚ ਨਹੀਂ, ਜਿੱਥੇ ਮਰਜ਼ੀ ਤੁਸੀਂ ਗੂਗਲ ਤੇ ਚਲੇ ਜਾਓ, ਬਾਬਾ ਮਹਾਰਾਜ ਸਿੰਘ ਦਾ ਨਾਂ ਟਾਈਪ ਕਰੋਗੇ ਤੇ ਉਹ ਆਉਂਦਾ। ਤੇ ਤੁਸੀਂ ਸੋਚੋ ਕਿੱਡੀ ਵੱਡੀ ਚੀਜ਼ ਕੀਤੀ ਹੋਊਗੀ ਕਿ ਦੁਨੀਆ ਦੇ ਇਤਿਹਾਸ ਵਿੱਚ ਉਹਨਾਂ ਦਾ ਨਾਂ ਦਰਜ ਆ। ਅਸੀਂ ਤਾਂ ਬਹੁਤ ਨਿਮਾਣੇ ਲੋਕ ਆਪਣੀ ਡਿਊਟੀ ਕਰਨ ਆਉਂਦੇ ਆ, ਉਹਨਾਂ ਨੂੰ ਨਮਸਕਾਰ ਔਰ ਨਮਨ ਕਰਨ ਆਉਂਦੇ ਆ, ਉਹਨਾਂ ਨੂੰ ਯਾਦ ਕਰਨ ਆਉਂਦੇ ਆ। ਔਰ ਜਿੱਥੋਂ ਤੱਕ ਇੱਥੋਂ ਦੀ ਸਰਕਾਰ ਦਾ ਸਵਾਲ ਹੈ, ਤੁਹਾਨੂੰ ਪਤਾ ਹੀ ਆ, ਉਹ ਤਾਂ ਫਾਰਮੈਲਿਟੀ ਕਰਦੇ ਆ। ਉਹਨਾਂ ਦਾ ਕੋਈ ਬਹੁਤਾ ਸ਼ਹੀਦਾਂ ਦੇ ਨਾਂ ਤੇ ਸਰਕਾਰ ਬਣਾ ਕੇ ਉਹਨਾਂ ਨੇ ਕੋਈ ਜੋ ਕੁਝ ਕੀਤਾ ਤੁਹਾਡੇ ਸਾਹਮਣੇ ਆ। ਲੇਕਿਨ ਕਾਂਗਰਸ ਪਾਰਟੀ ਦੀ ਕਮਿਟਮੈਂਟ ਪੂਰੀ ਆ। ਜੋ ਵੀ ਪਹਿਲਾਂ ਵੀ ਤੁਸੀਂ ਲੋਕਾਂ ਨੇ ਹੁਕਮ ਕੀਤਾ ਸੀ, ਉਹ ਮੈਂ ਇਹ ਬਤੌਰ ਐਮਪੀ ਵੀ ਪੂਰਾ ਕੀਤਾ। ਗਾਂਹ ਵੀ ਕੋਈ ਗੱਲ ਕਹੋਗੇ ਇਹ ਨਗਰ ਵਾਲੇ ਤੇ ਮੈਂ ਹਮੇਸ਼ਾ ਹਾਜ਼ਰ ਰਹਿਣਾ। ਬਸ ਇੰਨੀਆਂ ਗੱਲਾਂ ਕਹਿ ਕੇ ਬਹੁਤ ਬਹੁਤ ਤੁਹਾਡਾ ਧੰਨਵਾਦ ਜੀ ਸਾਰਿਆਂ ਨੂੰ।
ਹਾਂਜੀ ਸਰ, ਕੀ ਕਹਿਣਾ ਚਾਹੋਗੇ ਇਸ ਦੇ ਬਾਰੇ?
ਅੱਜ ਸੁਤੰਤਰਤਾ ਸੰਗਰਾਮ ਦੇ ਪਹਿਲੇ ਸ਼ਹੀਦ ਬਾਬਾ ਮਹਾਰਾਜ ਸਿੰਘ ਜੀ ਦੇ ਜਨਮ ਸਥਾਨ ਪਿੰਡ ਰੱਬੋ ਉੱਚੀ 'ਚ ਉਹਨਾਂ ਦਾ ਜਿਹੜਾ ਸਮਾਗਮ ਆ ਹਰ ਸਾਲ, ਉਹਦੇ ਵਿੱਚ ਸ਼ਾਮਲ ਹੋ ਰਹੇ ਆ। ਸ਼ਹੀਦਾਂ ਦੀ ਜਿਹੜੀ ਧਰਤੀ ਹੈ, ਉਹ ਤੁਹਾਨੂੰ ਪਤਾ ਕਿ ਇਹ ਜਿਹੜੀਆਂ ਆਜ਼ਾਦੀ ਲਈ ਆ, ਉਹ ਕਿੰਨੀਆਂ ਵੱਡੀਆਂ ਕੁਰਬਾਨੀਆਂ ਦੇ ਕੇ, ਕਿੱਡਾ ਵੱਡਾ ਸੰਘਰਸ਼ ਜਿਹੜਾ ਵਾ ਉਹ ਕਰਕੇ ਇਹ ਸਾਨੂੰ ਅੱਜ ਆਜ਼ਾਦ ਫਿਜ਼ਾ ਦੇ ਵਿੱਚ ਸਾਨੂੰ ਸਾਹ ਲੈਣ ਦਾ ਮੌਕਾ ਜਿਹੜਾ ਉਹ ਇਹਨਾਂ ਮਹਾਨ ਯੋਧਿਆਂ ਕਰਕੇ ਜਿਹੜਾ ਵਾ ਉਹ ਮਿਲਿਆ। ਔਰ ਅੱਜ ਅਸੀਂ ਸਾਰੇ ਕਾਂਗਰਸ ਪਾਰਟੀ ਵੱਲੋਂ ਜਿੱਥੇ ਉਸ ਮਹਾਨ ਸ਼ਹੀਦ ਨੂੰ ਯਾਦ ਕਰਦੇ ਹਾਂ ਔਰ ਉਹਨਾਂ ਦੇ ਪਦ ਚਿੰਨ੍ਹਾਂ 'ਤੇ ਚੱਲਣ ਦਾ ਪ੍ਰਣ ਕਰਦੇ ਹਾਂ, ਉਹਦੇ ਨਾਲ ਨਾਲ ਇਸ ਗੱਲ ਦਾ ਗਿਲਾ ਜ਼ਰੂਰ ਹੈ, ਮੈਂ ਕੋਈ ਸਿਆਸੀ ਗੱਲ ਨਹੀਂ ਕਰਦਾ, ਕਿ ਹਰ ਸਾਲ ਹੀ ਜਦੋਂ ਤੋਂ ਕਾਂਗਰਸ ਦੀਆਂ ਖਾਸ ਕਰ ਸਰਕਾਰਾਂ ਰਹੀਆਂ, ਗਿਆਨੀ ਜੈਲ ਸਿੰਘ ਜੀ ਮੁੱਖ ਮੰਤਰੀ ਹੁੰਦੇ ਸੀ, ਉਦੋਂ ਤੋਂ ਹੀ ਇਹ ਜਿਹੜਾ ਸਮਾਗਮ ਹੈ ਇਹ ਰਾਜ ਪੱਧਰੀ ਔਰ ਸਰਕਾਰੀ ਤੌਰ 'ਤੇ ਮਨਾਇਆ ਜਾਂਦਾ ਰਿਹਾ। ਸਰ ਬੇਅੰਤ ਸਿੰਘ ਜੀ ਵੀ ਮੁੱਖ ਮੰਤਰੀ ਰਹੇ, ਉਹ ਤਾਂ ਚਲੋ ਪੈਲ ਹਲਕੇ ਨਾਲ ਸੰਬੰਧਿਤ ਸੀਗੇ। ਸਰਦਾਰ ਦਰਬਾਰਾ ਸਿੰਘ ਮੁੱਖ ਮੰਤਰੀ ਰਹੇ ਔਰ ਸਰਦਾਰ ਪ੍ਰਕਾਸ਼ ਸਿੰਘ ਬਾਦਲ ਵੀ ਮੁੱਖ ਮੰਤਰੀ ਰਹੇ। ਕਦੇ ਵੀ ਇਸ ਤਰ੍ਹਾਂ ਨਹੀਂ ਹੋਇਆ ਕਿ ਸਰਕਾਰ ਵੱਲੋਂ ਕੋਈ ਵੀ ਆਪਣਾ ਨੁਮਾਇੰਦਾ ਨਾ ਭੇਜਿਆ ਗਿਆ ਹੋਵੇ ਔਰ ਸਰਕਾਰੀ ਤੌਰ 'ਤੇ ਇਹ ਸਮਾਗਮ ਨਾ ਕੀਤਾ ਹੋਵੇ। ਜਿੱਥੇ ਸਰਕਾਰ ਕਰੋੜਾਂ ਰੁਪਈਏ ਬਹਾ ਰਹੀ ਆ ਆਪਣੀਆਂ ਮਸ਼ਹੂਰੀਆਂ ਦੇ ਲਈ, ਉੱਥੇ ਚੰਦ ਕੁ ਲੱਖਾਂ ਰੁਪਈਏ ਜਿਹੜੇ ਨੇ ਉਹ ਇਹਨਾਂ ਨੂੰ ਖਰਚਣੇ ਚਾਹੀਦੇ ਸੀ ਔਰ ਇਹਦੇ ਨਾਲ ਆਉਣ ਵਾਲੀ ਜਿਹੜੀ ਪੀੜ੍ਹੀ ਹੈ ਉਹਨੂੰ ਇੱਕ ਸੰਦੇਸ਼ ਜਾਂਦਾ ਹੈ ਔਰ ਇੱਕ ਪ੍ਰੇਰਨਾ ਮਿਲਦੀ ਹੈ ਕਿ, ਔਰ ਖਾਸ ਕਰਕੇ ਜਿਵੇਂ ਡਾਕਟਰ ਅਮਰ ਸਿੰਘ ਜੀ ਨੇ ਕਿਹਾ ਕਿ ਇਤਿਹਾਸ ਇਸ ਗੱਲ ਦਾ ਗਵਾਹ ਹੁੰਦਾ, ਔਰ ਜੇ ਅਸੀਂ ਆਪਣੀ ਆਉਣ ਵਾਲੀ ਪੀੜ੍ਹੀ ਨੂੰ ਇਤਿਹਾਸ ਤੋਂ ਹੀ ਨਹੀਂ ਜਾਣੂ ਕਰਵਾਵਾਂਗੇ ਤਾਂ ਫਿਰ ਸਾਡੀ ਪੀੜ੍ਹੀ ਜਿਹੜੀ ਆ ਉਹ ਅਸਲ ਜਿਹੜਾ ਸਾਡਾ ਵਿਰਸਾ, ਸਾਡੀ ਵਿਰਾਸਤ ਹੈ, ਉਸ ਤੋਂ ਪਰਾਂ ਹੋ ਜਾਏਗੀ। ਸੋ ਇਸ ਕਰਕੇ ਉਸ ਵਿਰਾਸਤ ਨੂੰ ਸੰਭਾਲ ਕੇ ਰੱਖਣਾ ਬਹੁਤ ਜ਼ਰੂਰੀ ਹੈ। ਕਾਂਗਰਸ ਪਾਰਟੀ ਅਸੀਂ ਸਾਰੇ ਜ਼ਿੰਮੇਵਾਰੀ ਇਸ ਗੱਲ ਦੀ ਲੈਂਦੇ ਹੋਏ ਕਿ ਅਸੀਂ ਹਮੇਸ਼ਾ ਜਦੋਂ ਵੀ ਪਿੰਡ ਵਾਲੇ ਸਾਨੂੰ ਯਾਦ ਕਰਦੇ ਨੇ ਤਾਂ ਅਸੀਂ ਇੱਥੇ ਪਹੁੰਚ ਕੇ ਜਿੱਥੇ ਸ਼ਹੀਦਾਂ ਨੂੰ ਯਾਦ ਕਰਦੇ ਹਾਂ। ਬਾਬਾ ਮਹਾਰਾਜ ਸਿੰਘ ਜੀ ਦਾ ਬਹੁਤ ਵੱਡਾ ਜੀਵਨ ਆ, ਉਹਨਾਂ ਦਾ ਜਿਹੜਾ ਜੀਵਨ ਆ ਉਹ ਬਹੁਤ ਵਿਰਲੇ ਲੋਕਾਂ ਨੂੰ ਨਸੀਬ ਹੁੰਦਾ। ਤੋ ਅਸੀਂ ਉਹਨਾਂ ਤੋਂ ਪ੍ਰੇਰਨਾ ਲੈਂਦੇ ਹੋਏ ਅਸੀਂ ਵੀ ਆਉਣ ਵਾਲੀ ਪੀੜ੍ਹੀ ਲਈ ਇੱਕ ਉਦਾਹਰਣ ਪੈਦਾ ਕਰੀਏ ਔਰ ਇਹੋ ਜਿਹੇ ਸ਼ਹੀਦ ਜਿਹੜੇ ਹਮੇਸ਼ਾ ਸਾਡੀ ਦਿਲ ਔਰ ਦਿਮਾਗ ਦੇ ਵਿੱਚ ਅਮਰ ਰਹਿਣ, ਜਿਉਂਦੇ ਜਾਗਦੇ ਰਹਿਣ। ਸੋ ਅੱਜ ਦੇ ਇਸ ਬਹੁਤ ਹੀ ਮਹਾਨ ਦਿਹਾੜੇ ਤੇ ਮੈਂ ਸ਼ਹੀਦ ਬਾਬਾ ਮਹਾਰਾਜ ਸਿੰਘ ਜੀ ਨੂੰ ਯਾਦ ਕਰਦਾ, ਉਹਨਾਂ ਨੂੰ ਸ਼ਰਧਾ ਸਤਿਕਾਰ ਭੇਂਟ ਕਰਦਾ। ਧੰਨਵਾਦ। ਵਾਹਿਗੁਰੂ।
ਅੱਜ ਰੱਬੋ ਵਿਖੇ ਸ਼ਹੀਦ ਬਾਬਾ ਮਹਾਰਾਜ ਸਿੰਘ ਜੀ ਦੇ ਸ਼ਹੀਦੀ ਦਿਵਸ ਨੂੰ ਸਮਰਪਿਤ ਜਿਹੜਾ ਹਰ ਸਾਲ ਦੀ ਤਰ੍ਹਾਂ ਨਗਰ ਵੱਲੋਂ, ਸਮੁੱਚੀਆਂ ਸੰਗਤਾਂ ਵੱਲੋਂ ਮਨਾਇਆ ਜਾਂਦਾ, ਉਸ ਵਿੱਚ ਅਸੀਂ ਸਾਰੇ ਸਾਥੀ ਸਿਰ ਦਾ ਸਤਿਕਾਰ ਕਰਨ ਲਈ ਪਹੁੰਚੇ ਹਾਂ। ਅਸੀਂ ਆਪਣੇ ਸ਼ਹੀਦਾਂ ਨੂੰ ਜਦੋਂ ਯਾਦ ਕਰਦੇ ਹਾਂ ਤਾਂ ਸਾਨੂੰ ਸਾਡਾ ਵਿਰਸਾ ਯਾਦ ਆਉਂਦਾ ਵੀ ਕਿਸ ਤਰ੍ਹਾਂ ਸਾਡੇ ਸ਼ਹੀਦਾਂ ਨੇ ਕੁਰਬਾਨੀ ਦਿੱਤੀ, ਕਿਸ ਤਰ੍ਹਾਂ ਦੇਸ਼ ਨੂੰ ਅੰਗਰੇਜ਼ਾਂ ਦੀ ਚੁੰਗਲ ਤੋਂ ਛੁਡਾਇਆ। ਜੇ ਉਹਦਾ ਮੁੱਢ ਬੰਨ੍ਹਿਆ ਤਾਂ ਪੰਜਾਬੀਆਂ ਨੇ ਬੰਨ੍ਹਿਆ। ਪੰਜਾਬੀਆਂ ਦੀਆਂ ਜਿਹੜੀਆਂ ਕੁਰਬਾਨੀਆਂ ਨੇ ਦੇਸ਼ ਨੂੰ ਆਜ਼ਾਦ ਕਰਾਉਣ ਵਿੱਚ ਪਚਾਸੀ ਪਰਸੈਂਟ ਕੁਰਬਾਨੀਆਂ ਨੇ, ਜਿਨ੍ਹਾਂ ਦੇ ਯਤਨਾਂ ਸਦਕਾ ਅਸੀਂ ਅੱਜ ਆਪਣਾ ਜੀਵਨ ਬਸਰ ਕਰ ਰਹੇ ਹਾਂ, ਆਪਣਾ ਖੁਸ਼ਹਾਲ ਜੀਵਨ ਬਤੀਤ ਕਰ ਰਹੇ ਹਾਂ, ਇਹ ਕੁਰਬਾਨੀਆਂ ਸਦਕਾ ਹੀ ਆ। ਪਰ ਬਦਕਿਸਮਤੀ ਨਾਲ ਮੈਂ ਇੱਕ ਗੱਲ ਕਰਨੀ ਚਾਹੁੰਦਾ ਕਿ ਜਿਹੜੀਆਂ ਸਰਕਾਰਾਂ ਹੁਣ ਬਣੀਆਂ, ਅੱਜ ਸ਼ਹੀਦਾਂ ਦੇ ਨਾਂ 'ਤੇ ਉਹਨਾਂ ਦੀਆਂ ਸੌਹਾਂ ਚੱਕ ਕੇ ਮਿੱਟੀ ਦੀਆਂ ਸਰਕਾਰਾਂ ਤਾਂ ਬਣਾ ਲਈਆਂ, ਪਰ ਉਹਨਾਂ ਨੂੰ ਯਾਦ ਨਹੀਂ ਕੀਤਾ ਜਾਂਦਾ। ਪਿਛਲੇ ਤਿੰਨ ਸਾਲਾਂ 'ਚ ਸਰਕਾਰੀ ਪੱਧਰ 'ਤੇ ਸਮਾਗਮ ਇਹ ਖਤਮ ਕਰਤਾ, ਸਿਰਫ ਇੱਕ ਇਸ਼ਤਿਹਾਰ ਦੇਤਾ ਅਖਬਾਰ 'ਚ ਵੀ ਬਾਬਾ ਮਹਾਰਾਜ ਸਿੰਘ ਜੀ ਦਾ ਅੱਜ ਦਾ ਸ਼ਹੀਦੀ ਦਿਵਸ ਆ। ਹਰੇਕ ਮੈਂ ਵੀ ਪੰਜ ਸਾਲ ਸਰਕਾਰ ਦੇ ਐਮ ਐਲ ਏ ਵਿੱਚ ਰਿਹਾ, ਤਾਂ ਹਰ ਸਾਲ ਸਰਕਾਰ ਦਾ ਕੈਬਨਿਟ ਮਿਨਿਸਟਰ ਆਉਂਦਾ ਸੀ, ਸਰਕਾਰ ਦੀ ਜਿਹੜੀ ਸਹੂਲਤ ਸੀ ਉਹ ਦੇ ਕੇ ਜਾਂਦੇ ਸੀ, ਸਰਕਾਰ ਵੱਲੋਂ ਸਰਕਾਰੀ ਪੱਧਰ 'ਤੇ ਸਮਾਗਮ ਮਨਾਇਆ ਜਾਂਦਾ ਸੀ। ਪਰ ਅੱਜ ਬਹੁਤ ਸਾਰੀਆਂ ਟਾਹਰਾਂ ਮਾਰੀਆਂ ਜਾਂਦੀਆਂ ਨੇ ਵੀ ਸ਼ਹੀਦਾਂ ਦੇ ਨਾਂ 'ਤੇ, ਪਰ ਇੱਕ ਵੀ ਗੱਲ 'ਤੇ ਸਰਕਾਰ ਨਹੀਂ ਖੜ੍ਹੀ। ਇਹਦੀ ਮੈਂ ਉਹਨਾਂ ਦੀ ਨਿਖੇਧੀ ਕਰਦਾ। ਤੇ ਜਦੋਂ ਦਾਸ ਨੂੰ ਮੌਕਾ ਮਿਲਿਆ ਸੀ ਤੇ ਪਿੰਡ ਵਾਲਿਆਂ ਨੇ, ਨਗਰ ਵਾਲਿਆਂ ਨੇ ਹੁਕਮ ਕੀਤਾ ਸੀ ਬਾਬਾ ਮਹਾਰਾਜ ਸਿੰਘ ਜੀ ਦਾ ਇੱਥੇ ਸਟੈਚੂ ਲਾਇਆ ਜਾਵੇ, ਉਹ ਤੁਹਾਡੇ ਸਾਹਮਣੇ ਸਟੈਚੂ ਵੀ ਲੱਗਿਆ ਹੋਇਆ। ਤੇ ਆਉਣ ਵਾਲੇ ਦਿਨਾਂ 'ਚ ਜੋ ਪਿੰਡ ਦੀ ਹੋਰ ਡਿਮਾਂਡ ਹੋਊਗੀ, ਐਮਪੀ ਸਾਹਿਬ ਸਾਡੇ ਬੈਠੇ ਨੇ, ਇਹਨਾਂ ਤੋਂ ਲੈ ਕੇ ਅਸੀਂ ਯਤਨ ਕਰਾਂਗੇ। ਪਿਛਲੀ ਸ਼ਹੀਦੀ ਸਮਾਗਮ 'ਤੇ ਵੀ ਐਮਪੀ ਸਾਹਿਬ ਪੰਜ ਲੱਖ ਰੁਪਈਆ ਅਨਾਉਂਸ ਕਰਕੇ ਗਏ ਤੇ ਉਹ ਵੀ ਅਸੀਂ ਪਿੰਡ ਪਹੁੰਚਾਤਾ। ਉਹਦਾ ਵੀ ਕੰਮ ਜਲਦੀ ਤੋਂ ਜਲਦੀ ਸ਼ੁਰੂ ਨਗਰ ਨਿਵਾਸੀ ਤੇ ਪੰਚਾਇਤ ਵਾਲੇ ਕਰ ਦੇਣਗੇ। ਬਹੁਤ ਬਹੁਤ ਧੰਨਵਾਦ। ਇੰਨੇ ਲਫ਼ਜ਼ਾਂ ਵਿੱਚ ਮੈਂ ਹੀ ਬਾਬਾ ਮਹਾਰਾਜ ਸਿੰਘ ਨੂੰ ਸਿੱਧਾ ਤੇ ਸਤਿਕਾਰ ਕਰਦਾ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।